ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪ੍ਰਸ਼ਨ ਚਿੰਨ੍ਹ, ਜਿਸ ਨੂੰ ਲਿਖਿਆ ਹੈ ਡਾਕਟਰ ਗੁਰਮੀਤ ਸਿੰਘ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਨੂੰ ਪਿੰਡ ਛੱਡਿਆਂ ਕਈ ਸਾਲ ਹੋ ਗਏ ਸੀ। ਪਿੰਡ ਦੇ ਗੁਆਂਢ ਵਿੱਚੋਂ ਲੱਗਦੀ ਭੂਆ ਅਕਸਰ ਹੀ ਸਾਡੇ ਘਰ ਆਉਂਦੀ ਜਾਂਦੀ ਰਹਿੰਦੀ ਸੀ। ਕਈ ਵਾਰੀ ਦੋ ਦੋ ਤਿੰਨ ਤਿੰਨ ਰਾਤਾਂ ਵੀ ਸਾਡੇ ਘਰ ਕੱਟ ਜਾਂਦੀ ਸੀ। ਜਦੋਂ ਵੀ ਆਉਂਦੀ ਤਾਂ ਘੰਟਿਆਂ ਬੱਧੀ ਪਾਪਾ ਨਾਲ ਗੱਲਾਂ ਕਰਦੀ ਰਹਿੰਦੀ ਸੀ, ਜਿਹੜੀਆਂ ਵਧੇਰੇ ਕਰਕੇ ਘਰੇਲੂ ਸ਼ਿਕਵੇ ਸ਼ਿਕਾਇਤਾਂ ਵਾਲੀਆਂ ਹੀ ਹੁੰਦੀਆਂ ਸਨ। ਉਸਦੇ ਚਿਹਰੇ 'ਤੇ ਹਮੇਸ਼ਾ ਪਰੇਸ਼ਾਨੀ ਅਤੇ ਉਦਾਸੀ ਹੀ ਰਹਿੰਦੀ ਸੀ। ਇਹਨਾਂ ਪਰੇਸ਼ਾਨੀਆਂ ਕਰਕੇ 42 ਸਾਲਾਂ ਦੀ ਭੂਆ 72 ਦੀ ਲੱਗਦੀ ਹੁੰਦੀ ਸੀ। ਪਿੰਡ ਵਿੱਚ ਨਿੱਕੇ ਵੱਡੇ, ਔਰਤ ਮਰਦ ਸਾਰੇ ਹੀ ਉਸਨੂੰ ਭੂਆ ਕਹਿ ਕੇ ਬੁਲਾਉਂਦੇ ਹੁੰਦੇ ਸਨ। ਇੱਕ ਤਰ੍ਹਾਂ ਜਗਤ ਭੂਆ ਉਸ ਦੀ ਅੱਲ ਪੈ ਗਈ ਸੀ। ਪਾਪਾ ਹਮੇਸ਼ਾ ਹੀ ਉਸ ਦਾ ਨਾਂ ਚੰਨੋ ਚੰਨੋ ਭੂਆ ਲੈ ਕੇ ਬੁਲਾਉਂਦੇ ਹੁੰਦੇ ਸਨ। ਭੂਆ ਜਦੋਂ ਵੀ ਸ਼ਹਿਰ ਆਉਂਦੀ ਤਾਂ ਸਾਨੂੰ ਕਹਿੰਦੀ, ਕੱਲ੍ਹ ਤਰੀਕ ਹੈ ਮੇਰੀ ਸਮਰਾਲੇ। ਸਾਨੂੰ ਕੇਵਲ ਇਹੀ ਪਤਾ ਸੀ ਕਿ ਭੂਆ ਦਾ ਕੋਈ ਮੁਕੱਦਮਾ ਚੱਲਦਾ ਹੈ, ਪਰ ਪੂਰੀ ਜਾਣਕਾਰੀ ਨਹੀਂ ਸੀ ਤੇ ਨਾ ਹੀ ਕਿਸੇ ਨੇ ਪੁੱਛਣ ਦੀ ਹਿੰਮਤ ਕੀਤੀ ਸੀ ਕਦੇ। ਇਸ ਵਾਰ ਜਦੋਂ ਭੂਆ ਆਈ ਤਾਂ ਕੁਝ ਵਧੇਰੇ ਹੀ ਉਖੜੀ ਉਖੜੀ ਹੋਈ ਜਿਹੀ ਸੀ ਤੇ ਵਾਰ-ਵਾਰ ਕਹਿੰਦੀ ਸੀ, ਮੈਂ ਤਾਂ ਬਸ ਹੁਣ ਬਿਆਸ ਡੇਰੇ ਚਲੀ ਜਾਣਾ ਹੈ, ਉੱਥੇ ਰਹਿ ਕੇ ਸੇਵਾ ਕਰੂੰਗੀ। ਸਾਰੇ ਆਪਣਾ ਆਪਣਾ ਮਤਲਬ ਪੂਰਦੇ ਨੇ, ਮੇਰਾ ਤਾਂ ਕੋਈ ਰਿਹਾ ਹੀ ਨਹੀਂ ਦੁਨੀਆ 'ਤੇ। ਭੂਆ ਪਾਪਾ ਨਾਲ ਦੇਰ ਰਾਤ ਤੱਕ ਗੱਲਾਂ ਕਰਦੀ ਰਹੀ ਤੇ ਪਾਪਾ ਭੂਆ ਨੂੰ ਵਾਰ-ਵਾਰ ਸਮਝਾਉਂਦੇ ਵੀ ਰਹੇ। ਅਗਲੀ ਸਵੇਰ ਜਲਦੀ ਭੂਆ ਚਲੀ ਗਈ। ਮੈਂ ਪਾਪਾ ਨੂੰ ਹਿੰਮਤ ਕਰਕੇ ਭੂਆ ਦੇ ਮੁਕੱਦਮੇ ਬਾਰੇ ਪੁੱਛ ਹੀ ਲਿਆ। ਪਾਪਾ ਲੰਮਾ ਹੌਂਕਾ ਲੈਂਦੇ ਹੋਏ ਬੋਲੇ, ਚੰਨੋ ਦੋ ਭਰਾਵਾਂ ਦੀ ਬਹੁਤ ਹੀ ਲਾਡਲੀ ਭੈਣ ਸੀ। ਉਹਨਾਂ ਨੇ ਚੰਨੋ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਸੀ। ਲੈਣ ਦੇਣ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਸੀ। ਵਿਆਹ ਤੋਂ ਸਾਲ ਬਾਅਦ ਤੋਂ ਚੰਨੋ ਭੂਆ ਦੇ ਮੁੰਡਾ ਵੀ ਹੋ ਗਿਆ ਤੇ ਮੁੰਡਾ ਗੁਜ਼ਰ ਗਿਆ ਤੇ 2 ਸਾਲਾਂ ਬਾਅਦ ਦੂਸਰਾ ਮੁੰਡਾ ਹੋਇਆ ਤੇ ਉਹ ਵੀ ਗੁਜ਼ਰ ਗਿਆ। ਇੰਜ ਉੱਪਰੋਂ ਥਲੀ ਉਸ ਦੇ ਦੋ ਮੁੰਡੇ ਗੁਜ਼ਰ ਜਾਣਾ, ਇਹ ਤਾਂ ਮਾਂ ਦਾ ਜਿਗਰਾ ਹੀ ਜਾਣਦਾ ਹੈ ਕਿ ਪਹਾੜ ਜਿੱਡਾ ਦੁੱਖ ਕਿਵੇਂ ਜਰਿਆ ਹੋਊ ਉਸਨੇ। ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਕਿ ਮਰਿਆਂ ਨਾਲ ਮਰਿਆ ਨਹੀਂ ਜਾਂਦਾ। ਇਹ ਦੁੱਖ ਸਹਿਣ ਦੀ ਥਾਂ ਚੰਨੋ ਭੂਆ ਨੇ ਗਮ ਮਨ ਨੂੰ ਲਾ ਲਿਆ, ਪਾਗਲਾਂ ਵਾਂਗ ਰਹਿਣ ਲੱਗ ਪਈ।
ਤੇ ਮਾਨਸਿਕ ਰੋਗੀ ਬਣ ਗਈ। ਭਰਾਵਾਂ ਨੇ ਚੰਨੋ ਨੂੰ ਆਪਣੇ ਕੋਲ ਪਿੰਡ ਲਿਆਂਦਾ ਤੇ ਇਲਾਜ ਕਰਾਉਣ ਲੱਗੀ। ਅੱਜ ਕੁਝ ਤੇ ਕੱਲ੍ਹ ਕੁਝ, ਪੂਰੇ 3 ਮਹੀਨਿਆਂ ਦੇ ਇਲਾਜ ਮਗਰੋਂ ਚੰਨੋ ਬਿਲਕੁਲ ਠੀਕ ਹੋ ਗਈ ਸੀ ਤੇ ਭਰਾ ਉਸ ਨੂੰ ਫਿਰ ਸਹੁਰੇ ਘਰ ਛੱਡ ਆਏ। ਮਹੀਨੇ ਮਗਰੋਂ ਅਚਾਨਕ ਇੱਕ ਦਿਨ ਚੰਨੋ ਤੇ ਉਸ ਦੇ ਪਤੀ ਪਿੰਡ ਆ ਗਏ। ਪ੍ਰਾਹੁਣਾ ਉਸੇ ਸ਼ਾਮ ਵਾਪਸ ਮੁੜ ਗਿਆ ਤੇ ਚੰਨੋ ਨੂੰ ਛੱਡ ਗਿਆ। ਚੰਨੋ ਦੀ ਹਾਲਤ ਵਿੱਚ ਫਿਰ ਖਰਾਬ ਹੋਣ ਲੱਗ ਪਈ। ਭਰਾਵਾਂ ਨੇ ਫਿਰ ਚੰਨੋ ਦਾ ਬਹੁਤ ਇਲਾਜ ਕਰਵਾਇਆ। ਜਦੋਂ ਚੰਨੋ ਪੂਰੀ ਤਰ੍ਹਾਂ ਠੀਕ ਹੋ ਗਈ, ਤਦ ਭਰਾਵਾਂ ਨੇ ਉਸ ਨੂੰ ਸਹੁਰੇ ਛੱਡਣ ਦੀ ਗੱਲ ਕੀਤੀ ਤਾਂ ਚੰਨੋ ਭੁੱਬਾਂ ਮਾਰ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ, ਮੈਂ ਉੱਥੇ ਨਹੀਂ ਜਾਣਾ। ਭਰਾਵਾਂ ਨੇ ਸੋਚਿਆ ਕਿ ਦੋਵੇਂ ਮੀਆਂ ਬੀਬੀ ਲੜ ਪਏ ਹੋਣਗੇ, ਇਹ ਉੱਥੇ ਜਾ ਕੇ ਰਹੇਗੀ ਤਾਂ ਸਭ ਆਪਣੇ ਆਪ ਠੀਕ ਹੋ ਜਾਣਾ ਹੈ। ਭਰਾਵਾਂ ਨੇ ਆਪਣੀ ਭੈਣ ਨੂੰ ਬਹੁਤ ਸਮਝਾਇਆ ਤੇ ਚੰਨੋ ਨੂੰ ਸਹੁਰੇ ਜਾਣ ਲਈ ਰਾਜ਼ੀ ਵੀ ਕਰ ਲਿਆ ਸੀ। ਵੱਡਾ ਭਰਾ ਚੰਨੋ ਦੇ ਸਹੁਰੇ ਚੰਨੋ ਨੂੰ ਛੱਡਣ ਚਲਾ ਗਿਆ ਤਾਂ ਚੰਨੋ ਦੀ ਸੱਸ ਨੇ ਦੋਵਾਂ ਨੂੰ ਘਰ ਦੀ ਦੇਹਲੀ ਵੀ ਚੜ੍ਹਨ ਨਹੀਂ ਦਿੱਤਾ। ਜਿਹੜੇ ਪੈਰੀਂ ਗਏ ਸੀ, ਉਹਨੇ ਪੈਰੀਂ ਵਾਪਸ ਮੁੜ ਆਏ। ਭਰਾਵਾਂ ਨੇ ਸੋਚਿਆ ਕਿ ਦਾਜ ਵਿੱਚ ਤਾਂ ਹਰ ਚੀਜ਼ ਦਿੱਤੀ ਸੀ, ਹੁਣ ਕਿਸ ਚੀਜ਼ ਦੀ ਝਾਕ ਰੱਖਦੇ ਨੇ। ਪਹਿਲਾਂ ਤਾਂ ਕੁਝ ਉਹ ਬੋਲੇ ਨਹੀਂ ਤੇ ਹੁਣ ਕੁੜੀ ਨੂੰ ਘਰ ਨਹੀਂ ਵਸਾਉਂਦੇ। ਵਿਚੋਲੇ ਨਾਲ ਗੱਲ ਕਰਕੇ ਪਤਾ ਕਰਵਾਇਆ ਕਿ ਦਾਜ ਦੂਜ ਵਾਲੀ ਕੋਈ ਗੱਲ ਨਹੀਂ ਹੈ, ਇਹ ਤਾਂ ਗੱਲ ਹੀ ਕੁਝ ਹੋਰ ਬਣੀ ਹੋਈ ਹੈ। ਸੱਸ ਕਹਿੰਦੀ ਹੈ, ਡਾਕਟਰ ਕਹਿੰਦਾ ਬਿਮਾਰੀ ਕਾਰਨ ਕੋਈ ਵੱਡਾ ਨੁਕਸ ਪੈ ਗਿਆ ਤੇ ਹੁਣ ਚੰਨੋ ਦੇ ਬੱਚਾ ਨਹੀਂ ਹੋ ਸਕਦਾ। ਜੇ ਇਹ ਮੁੰਡਾ ਨਹੀਂ ਜੰਮ ਸਕਦੀ ਤਾਂ ਮੈਂ ਇਹ ਪੱਥਰ ਰੱਖ ਕੇ ਕੀ ਚੱਟਣਾ ਇਸ ਨੂੰ? ਆਪਣੀ ਨੂੰ ਆਪਣੇ ਕੋਲ ਹੀ ਰੱਖਣ। ਸੁੱਖ ਨਾਲ ਮੇਰਾ ਤਾਂ ਇੱਕੋ ਇੱਕ ਮੁੰਡਾ ਹੈ, ਕੋਈ ਦੋ ਚਾਰ ਤਾਂ ਹੈ ਨਹੀਂ। ਮੇਰੀ ਤਾਂ ਕੁੱਲ ਦਾ ਦੀਪ ਨਹੀਂ ਜਗਣਾ ਕਦੇ ਵੀ। ਨਾਲੇ ਮੇਰਾ ਮੁੰਡਾ ਕਿਹੜਾ ਬੁੜ੍ਹਾ ਹੋ ਗਿਆ, ਮੈਂ ਤਾਂ ਆਪਣੇ ਮੁੰਡੇ ਦਾ ਹੋਰ ਵਿਆਹ ਕਰ ਲੈਣਾ, ਕੋਈ ਘਾਟਾ ਨਹੀਂ ਮੈਨੂੰ ਕੁੜੀਆਂ ਦਾ। ਇਸ ਘਟਨਾ ਨੇ ਭਰਾਵਾਂ ਅਤੇ ਨਜ਼ਦੀਕੀ ਸੰਬੰਧੀਆਂ ਨੂੰ ਵੀ ਪਰੇਸ਼ਾਨ ਕਰ ਦਿੱਤਾ ਸੀ। ਦੋਵਾਂ ਧਿਰਾਂ ਦੇ ਕੁਝ ਸਿਆਣੇ ਵਿਅਕਤੀਆਂ ਨੇ ਸਮਝੌਤਾ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਗੱਲ ਕਿਸੇ ਕਿਨਾਰੇ ਲੱਗਣ ਦੀ ਥਾਂ ਹੋਰ ਵੀ ਵੱਧ ਗਈ ਸੀ। ਅਚਾਨਕ ਇੱਕ ਦਿਨ ਪਤਾ ਲੱਗਾ ਕਿ ਸੱਸ ਆਪਣੇ ਮੁੰਡੇ ਦਾ ਚੋਰੀ ਛੁਪੇ ਦੂਸਰਾ ਵਿਆਹ ਕਰਵਾ ਕੇ ਬਾਹਰਲੇ ਮੁਲਕ ਵਿੱਚ ਭੇਜਣ ਦੀਆਂ ਤਿਆਰੀਆਂ ਕਰੀ ਬੈਠੀ ਹੈ।
ਭਰਾਵਾਂ ਨੂੰ ਜਿਵੇਂ ਭਾਜੜ ਪੈ ਗਈ ਹੋਵੇ। ਜਦੋਂ ਵੀ ਪ੍ਰਾਹੁਣੇ ਦਾ ਪਤਾ ਕਰਨ ਪਿੰਡ ਜਾਂਦੇ ਤਾਂ ਸੱਸ ਮੁੰਡੇ ਦਾ ਕੋਈ ਥਹੁ ਪਤਾ ਨਾ ਦੱਸਦੀ ਅਤੇ ਨਾ ਹੀ ਕਿਸੇ ਹੋਰ ਪਾਸੇ ਤੋਂ ਕੋਈ ਉੱਘ-ਸੁੱਘ ਮਿਲਦੀ। ਹਰ ਪਾਸੇ ਤੋਂ ਬੇਵੱਸ ਅਤੇ ਲਾਚਾਰ ਹੋ ਕੇ ਭਰਾਵਾਂ ਨੇ ਮੁੰਡੇ ਵਾਲਿਆਂ 'ਤੇ ਅਦਾਲਤ ਵਿੱਚ ਦਾਅਵਾ ਕਰ ਦਿੱਤਾ। ਫਿਰ ਤਰੀਕਾਂ ਅਤੇ ਪੇਸ਼ੀਆਂ ਦਾ ਨਾ ਮੁੱਕਣ ਵਾਲਾ ਚੱਕਰ ਸ਼ੁਰੂ ਹੋ ਗਿਆ। ਤਰੀਕਾਂ ਪੈਂਦੀਆਂ ਗਈਆਂ। ਕਦੇ ਇਹ ਕੇਸ ਲੁਧਿਆਣੇ ਚਲਾ ਜਾਂਦਾ ਅਤੇ ਕਦੇ ਸਮਰਾਲੇ ਆ ਜਾਂਦਾ। ਕੋਈ 10 ਕੁ ਸਾਲ ਹੋ ਗਏ ਸੀ ਕੇਸ ਚੱਲਦੇ ਨੂੰ। ਹੁਣ ਤੱਕ ਕੋਈ ਫੈਸਲਾ ਨਾ ਹੋਇਆ। ਤਰੀਕਾਂ 'ਤੇ ਤਰੀਕਾਂ ਪਈ ਗਈਆਂ। ਫੈਸਲਾ ਹੋਵੇ ਵੀ ਕਿਵੇਂ? ਕਦੀ ਜੱਜ ਦੀ ਬਦਲੀ ਹੋ ਜਾਣੀ ਸੀ, ਕਦੇ ਵਿਰੋਧੀ ਧਿਰ ਵੱਲੋਂ ਪਹਿਲਾਂ ਹੀ ਅਗਲੀ ਤਰੀਕ ਪਵਾ ਦੇਣੀ ਸੀ। ਬਸ ਇਹੀ ਮੁਕੱਦਮਾ ਚੱਲਦੇ-ਚੱਲਦੇ ਚੰਨੋ ਭੂਆ ਦਾ ਚੱਲਦਾ ਗਿਆ। ਪਤਾ ਨਹੀਂ ਗਰੀਬਣੀ ਦਾ ਕਦੋਂ ਫੈਸਲਾ ਹੋਊ। ਪਿਛਲੇ 10 ਸਾਲਾਂ ਦੇ ਲੰਮੇ ਅਰਸੇ ਦੌਰਾਨ ਚੰਨੋ ਭੂਆ ਦੇ ਪਰਿਵਾਰ ਵਿੱਚ ਬਹੁਤ ਕੁਝ ਬਦਲ ਗਿਆ। ਪਿਤਾ ਦੀ ਮੌਤ ਤੋਂ ਬਾਅਦ ਸਾਰਾ ਪਰਿਵਾਰ ਖਿੰਡ-ਪੁੰਡ ਗਿਆ। ਭਰਾ ਵੱਖ-ਵੱਖ ਹੋ ਗਏ, ਆਪੋ ਆਪਣੇ ਪਰਿਵਾਰਾਂ ਵਿੱਚ ਰੁੱਝ ਗਏ। ਇਨ੍ਹਾਂ ਰੁਝੇਵਿਆਂ ਵਿੱਚ ਚੰਨੋ ਭੂਆ ਵਿੱਚ ਹੀ ਰੁਲ ਗਈ। ਭਰਾ ਵੀ ਖਰਚਾ ਦੇਣ ਤੋਂ ਕਤਰਾਉਣ ਲੱਗ ਪਏ ਤੇ ਭਰਜਾਈਆਂ ਵੀ ਤਾਅਨੇ ਮਿਹਣੇ ਮਾਰਨ ਲੱਗ ਪਈਆਂ। ਇਵੇਂ ਰੱਜ ਕੇ ਦੁਖੀ ਹੈ ਚੰਨੋ ਭੈਣ। ਸਭ ਪਾਸਿਆਂ ਤੋਂ ਬੇਕਾਰ ਹੋ ਕੇ ਚੰਨੋ ਨੇ ਜੱਜ ਸਾਹਿਬ ਅੱਗੇ ਆਪਣਾ ਦੁੱਖੜਾ ਰੋਇਆ। ਜੱਜ ਸਾਹਿਬ ਨੇ ਅਗਲੀ ਪੇਸ਼ੀ 'ਤੇ ਫੈਸਲਾ ਕਰਨ ਦਾ ਦਾਅਵਾ ਕੀਤਾ। ਅਗਲੀ ਪੇਸ਼ੀ 'ਤੇ ਸੱਚਮੁੱਚ ਹੀ ਜੱਜ ਸਾਹਿਬ ਨੇ ਫੈਸਲਾ ਸੁਣਾ ਹੀ ਦਿੱਤਾ। ਕੁੜੀ ਦਾ ਸਾਰਾ ਸਮਾਨ ਵਾਪਸ ਕੀਤਾ ਜਾਵੇ ਤੇ 500 ਰੁਪਇਆ ਮਹੀਨਾ ਉਸ ਨੂੰ ਖਰਚਾ ਵੀ ਦਿੱਤਾ ਜਾਵੇ। ਮੁਕੱਦਮੇ ਦਾ ਫੈਸਲਾ ਹੋਣ ਕਰਕੇ ਸਾਰਾ ਟੱਬਰ ਬਹੁਤ ਹੀ ਖੁਸ਼ ਸੀ ਕਿ ਲੰਮੀ ਬਿਪਤਾ ਤੋਂ ਛੁਟਕਾਰਾ ਤਾਂ ਮਿਲ ਗਿਆ। ਭਰਾ ਮੁੰਡੇ ਵਾਲਿਆਂ ਤੋਂ ਸਮਾਨ ਲੈਣ ਗਏ ਤਾਂ ਅੱਗੋਂ ਮੁੰਡੇ ਦੀ ਮਾਂ ਨੇ ਸਮਾਨ ਨੂੰ ਹੱਥ ਨਾ ਲਾਉਣ ਦਿੱਤਾ। ਸੱਸ ਕਹਿੰਦੀ, ਕੁੜੀ ਆਪਣਾ ਸਾਰਾ ਗਹਿਣਾ ਗੱਟਾ ਤੇ ਕੱਪੜੇ ਲੀੜੇ ਆਪਣੇ ਨਾਲ ਲੈ ਗਈ ਤੇ ਘਰ ਦਾ ਸਮਾਨ ਘਰ ਵਿੱਚ ਵਰਤਿਆ ਗਿਆ। ਹੁਣ ਸਾਡੇ ਕੋਲ ਕਾਣੀ ਕੌਡੀ ਨਹੀਂ ਤੇ ਨਾ ਹੀ ਸਾਡਾ ਕੁਝ ਦੇਣਾ ਵੀ ਬਣਦਾ ਹੈ। ਭਰਾ ਖਾਲੀ ਹੱਥ ਉੱਥੋਂ ਵਾਪਸ ਆ ਗਏ। ਭਰਾਵਾਂ ਨੇ ਮੁੜ ਕੇ ਅਦਾਲਤ ਦਾ ਫਿਰ ਦਰਵਾਜ਼ਾ ਖੜਕਾਇਆ। ਜੱਜ ਸਾਹਿਬ ਨੇ ਕਿਹਾ ਕਿ ਪੰਚਾਇਤ ਅਤੇ ਪੁਲਿਸ ਸਾਹਮਣੇ ਸਾਰਾ ਸਮਾਨ ਵਾਪਸ ਦਿਵਾਇਆ ਜਾਵੇ।
ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਸਲਾਹ ਬਣਾਈ ਕਿ ਸਮਾਨ ਨੂੰ ਛੱਡੋ, ਖਰਚਾ ਤੁਹਾਡੇ ਕੋਲ ਪਹੁੰਚ ਜਾਇਆ ਕਰੇਗਾ। ਇੱਕ ਪੰਚਾਇਤ ਦੀ ਇਹ ਜ਼ਿੰਮੇਵਾਰੀ ਹੋਵੇਗੀ। ਕਾਫੀ ਸੋਚ ਵਿਚਾਰ ਤੋਂ ਬਾਅਦ ਭਰਾ ਇਸ ਗੱਲ 'ਤੇ ਸਹਿਮਤ ਹੋ ਗਏ। ਕੋਈ 4-5 ਵਾਰੀ ਖਰਚੇ ਦਾ 500 ਰੁਪਈਏ ਦਾ ਮਨੀ ਆਰਡਰ ਆਇਆ, ਫਿਰ ਉਹ ਵੀ ਬੰਦ ਹੋ ਗਿਆ। ਚੰਨੋ ਨੇ ਫਿਰ ਤੋਂ ਅਦਾਲਤ ਦੇ ਚੱਕਰ ਲਾਉਣੇ ਸ਼ੁਰੂ ਕਰ ਦਿੱਤੇ ਸਨ। ਅੱਜ 18 ਕੁ ਸਾਲ ਹੋ ਗਏ ਨੇ ਇਸ ਮੁਕੱਦਮੇ ਨੂੰ ਚੱਲਦੇ ਨੂੰ, ਕੋਈ ਫੈਸਲਾ ਹੋਣ ਵਿੱਚ ਨਹੀਂ ਆਉਂਦਾ। ਚੰਨੋ ਤਾਂ ਹੁਣ ਤਰੀਕਾਂ ਹੀ ਭੁਗਤਣ ਜਾਂਦੀ ਹੈ। ਇਸ ਮੁਕੱਦਮੇ ਨੇ ਚੰਨੋ ਭੂਆ ਦੀ ਜ਼ਿੰਦਗੀ ਨਰਕ ਹੀ ਬਣਾ ਦਿੱਤੀ ਹੈ। ਭਰਾ ਭਰਜਾਈਆਂ ਅਤੇ ਉਹਨਾਂ ਦੇ ਬੱਚੇ ਭੂਆ ਨੂੰ ਟਿੱਚ ਕਰਕੇ ਵੀ ਨਹੀਂ ਜਾਣਦੇ। ਭਰਾ ਵੀ ਬਸ ਲੋਕਾਚਾਰੀ ਕਰਕੇ ਐਵੇਂ ਕੁਝ ਢਾਹ ਭੰਨ ਹੀ ਕਰਦੇ ਹਨ। ਤਦ ਹੁਣ ਚੰਨੋ ਭੂਆ ਹਰ ਪਾਸੇ ਤੋਂ ਬੇਆਸ ਹੋ ਕੇ ਬਿਆਸ ਡੇਰੇ ਜਾਣ ਨੂੰ ਕਹਿੰਦੀ ਹੈ। ਪਤਾ ਨਹੀਂ ਉੱਥੇ ਜਾ ਕੇ ਵੀ ਉਸ ਨਾਲ ਕੀ ਹੋਵੇਗਾ। ਕਹਾਣੀ ਬਹੁਤ ਹੀ ਮਨ ਨੂੰ ਭਾਵੁਕ ਕਰ ਦੇਣ ਵਾਲੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ? ਜ਼ਰੂਰ ਪਸੰਦ ਆਈ ਹੋਵੇਗੀ ਜੀ। ਤੁਸੀਂ ਇਸ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।